ਫਿਰੋਜ਼ਪੁਰ ਜ਼ਿਲ੍ਹੇ ਦੇ ਮੋਚੀ ਬਾਜ਼ਾਰ ਇਲਾਕੇ ਵਿੱਚ 15 ਨਵੰਬਰ ਨੂੰ RSS ਆਗੂ ਦੇ ਪੁੱਤਰ ਨਵੀਨ ਅਰੋੜਾ ਦੇ ਕਤਲ ਦੇ ਮਾਸਟਰਮਾਈਂਡ ਦਾ ਪੁਲਿਸ ਵੱਲੋਂ ਐਨਕਾਊਂਟਰ ਕਰ ਦਿੱਤਾ ਗਿਆ ਹੈ। ਮਾਸਟਰਮਾਈਂਡ ਗੁਰਸਿਮਰਨ ਉਰਫ ਜਤਿਨ ਉਰਫ ਕਾਲਾ ਤੋਂ ਪੁਲਿਸ ਨੇ 32 ਬੋਰ ਦਾ ਪਿਸਤੌਲ ਬਰਾਮਦ ਕੀਤਾ ਹੈ। ਜਾਣਕਾਰੀ ਅਨੁਸਾਰ ਦੋਸ਼ੀ ਨੇ ਪੁਲਿਸ ਨਾਕੇ ਤੇ ਤੈਨਾਤ ਪੁਲਿਸ ਮੁਲਾਜ਼ਮਾਂ ਤੇ ਗੋਲੀਆਂ ਚਲਾ ਦਿੱਤੀਆਂ ਅਤੇ ਪੁਲਿਸ ਵੱਲੋਂ ਵੀ ਜਵਾਬੀ ਫਾਇਰਿੰਗ ਕੀਤੀ ਗਈ, ਜਿਸ ਦੌਰਾਨ ਜਤਿਨ ਨੂੰ ਗੋਲੀਆਂ ਲੱਗ ਗਈਆਂ ਅਤੇ ਉਹ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਲਈ ਸਿਵਲ ਹਸਪਤਾਲ ਫਿਰੋਜ਼ਪੁਰ ਵਿੱਚ ਦਾਖਲ ਕਰਵਾਇਆ ਗਿਆ ਹੈ।
ਜੀ, ਜਿਹੜਾ ਪਿੱਛੇ ਮਰਡਰ ਹੋਇਆ ਸੀਗਾ, ਉਹਦੇ ਵਿੱਚ ਜਿਹੜਾ ਇੱਕ ਗੁਰਸਿਮਰਨ ਏਲੀਅਸ ਜਤਨ ਕਾਲੀ, ਉਹ ਵਾਂਟਡ ਸੀ ਤੇ ਉਸ ਦੀ ਇਨਫੋਰਮੇਸ਼ਨ ਜਿਹੜੀ ਸਾਡੀ ਸਾਰੇ ਪਾਸਿਓਂ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਸੀ। ਇਨਫੋਰਮੇਸ਼ਨ ਮਿਲਣ ਤੇ ਪਤਾ ਲੱਗਿਆ ਵੀ ਉਹ ਇੱਧਰ ਆਰਐਫਕੇ ਰੋਡ ਤੇ ਅੱਗੇ ਸੋਢੀ ਵਾਲੇ ਦੇ ਕੋਲੇ ਇੱਧਰਲੇ ਪਾਸੇ ਉਹ ਘੁੰਮ ਫਿਰ ਰਿਹਾ ਤੇ ਇਨਫੋਰਮੇਸ਼ਨ ਬੇਸਡ ਨਾਕਾਬੰਦੀਆਂ ਕੀਤੀਆਂ ਗਈਆਂ। ਇੱਕ ਨਾਕੇ ਤੇ ਸਾਡੇ DSP city, DSP D, CA incharge ਤੇ ਐਸਐਚਓ ਸਿਟੀ ਵਗੈਰਾ ਉੱਥੇ ਸੀਗੇ, ਤਾਂ ਉਸ ਜਗ੍ਹਾ ਤੇ ਇੱਕ ਮੋਟਰਸਾਈਕਲ ਬਹੁਤ ਤੇਜ਼ ਰਫ਼ਤਾਰ ਚ ਆਇਆ, ਉਹਨੂੰ ਰੋਕਣ ਦਾ ਇਸ਼ਾਰਾ ਕੀਤਾ। ਉਸਨੇ ਉੱਥੋਂ ਭਜਾਉਣ ਦੀ ਕੋਸ਼ਿਸ਼ ਕੀਤੀ, ਗੱਡੀਆਂ ਨੇ ਫੋਲੋ ਕੀਤਾ ਤੇ ਉਸਨੇ ਅੱਗੇ ਪੁਲਿਸ ਪਾਰਟੀ ਤੇ ਫਾਇਰ ਕੀਤੇ। ਉਹ ਫਾਇਰ ਸਾਡੀ ਗੱਡੀ ਦੇ ਸ਼ੀਸ਼ੇ ਤੇ ਵੀ ਵੱਜੇ, ਮਤਲਬ ਬਚਤ ਰਹਿ ਗਈ, ਜਿਹੜਾ ਸਾਡੇ ਡਰਾਈਵਰ ਦੀ ਸੀਟ ਵੱਲ ਨੂੰ ਉਸਨੇ ਫਾਇਰ ਕੀਤਾ ਸੀ ਤੇ ਉਹਦੇ ਲੱਗ ਸਕਦਾ ਸੀ। ਤੇ ਉਹ ਜਦੋਂ ਗੱਡੀਆਂ ਰੋਕ ਕੇ ਜਵਾਬੀ ਫਾਇਰ ਕੀਤਾ ਅੱਗਿਓਂ ਉਸ ਨੂੰ ਵਾਰਨਿੰਗ ਦਿੰਦੇ ਹੋਏ, ਤਾਂ ਉਸ ਦੇ ਉਹ ਜ਼ਖਮੀ ਹੋ ਗਿਆ ਤੇ ਉਸ ਨੂੰ ਗ੍ਰਿਫਤਾਰ ਕੀਤਾ ਤੇ ਇਸੇ ਇਲਾਜ ਵਾਸਤੇ ਇੱਥੇ ਸਿਵਲ ਹਸਪੀਟਲ ਦਾਖਲ ਕਰਾਇਆ।
ਸਰ, ਜਿਸ ਵੈਪਨ ਨਾਲ ਉਸਨੇ ਫਾਇਰ ਕੀਤਾ, ਕਿ ਉਹੀ ਵੈਪਨ ਜੋ ਵਰਤਿਆ ਗਿਆ?
ਇਹ ਹਜੇ ਚੈੱਕ ਕਰਾਂਗੇ ਜੀ, ਚੈੱਕ ਕਰਾਂਗੇ। ਉਹ 32 ਬੋਰ ਦਾ ਇੱਕ ਪਿਸਟਲ ਹੈ ਜਿਸ ਦੇ ਨਾਲ ਫਾਇਰ ਕੀਤੇ ਆ, ਉਹ ਅਸੀਂ ਰਿਕਵਰ ਕੀਤਾ ਤੇ ਬਾਕੀ ਕੀ ਇਹ ਉਹੀ ਵੈਪਨ ਹੈ ਜਿਸ ਦੇ ਨਾਲ ਮਰਡਰ ਵੈਪਨ ਹੈ ਕਦੀ, ਇਹ ਬਾਅਦ ਦੀ ਤਫਤੀਸ਼ ਦਾ ਹਿੱਸਾ।
ਹੁਣ ਤੱਕ ਟੋਟਲ ਕਿੰਨੇ ਜਿਹੜੇ ਗ੍ਰਿਫਤਾਰ ਕਰ ਲਏ?
ਦੋ ਪਹਿਲਾਂ ਕੀਤੇ ਸੀ ਜੀ, ਇੱਕ ਕਨਵ ਤੇ ਹਰਸ਼, ਤੇ ਇਹ ਤੀਜਾ ਜਿਹੜਾ ਜਤਨ ਕਾਲੀ ਹੈ, ਇਹਨੂੰ ਗ੍ਰਿਫਤਾਰ ਕੀਤਾ।
ਇਹ ਫਿਰੋਜ਼ਪੁਰ ਦਾ ਹੀ ਰਹਿਣ ਵਾਲਾ ਜਾਂ ਆਸ-ਪਾਸ ਦਾ?
ਹਾਂਜੀ, ਇਹ ਇੱਥੇ ਨੇੜੇ ਪਿੰਡ ਹੈ ਬਦਨੀ ਜੈਮਲ ਸਿੰਘ ਪਿੰਡ ਦਾ ਤੇ ਪਰ ਇੱਥੇ ਹੀ ਪਟਿਆਲੀ ਬਸਤੀ 'ਚ ਹੀ ਰਹਿੰਦਾ ਸੀ ਪਿਛਲੇ ਕਾਫੀ ਸਮੇਂ ਤੋਂ।
ਫਿਰੋਜ਼ਪੁਰ ਜ਼ਿਲ੍ਹੇ ਦੇ ਮੋਚੀ ਬਾਜ਼ਾਰ ਇਲਾਕੇ ਵਿੱਚ 15 ਨਵੰਬਰ ਨੂੰ RSS ਆਗੂ ਦੇ ਪੁੱਤਰ ਨਵੀਨ ਅਰੋੜਾ ਦੇ ਕਤਲ ਦੇ ਮਾਸਟਰਮਾਈਂਡ ਦਾ ਪੁਲਿਸ ਵੱਲੋਂ ਐਨਕਾਊਂਟਰ ਕਰ ਦਿੱਤਾ ਗਿਆ ਹੈ। ਮਾਸਟਰਮਾਈਂਡ ਗੁਰਸਿਮਰਨ ਉਰਫ ਜਤਿਨ ਉਰਫ ਕਾਲਾ ਤੋਂ ਪੁਲਿਸ ਨੇ 32 ਬੋਰ ਦਾ ਪਿਸਤੌਲ ਬਰਾਮਦ ਕੀਤਾ ਹੈ। ਜਾਣਕਾਰੀ ਅਨੁਸਾਰ ਦੋਸ਼ੀ ਨੇ ਪੁਲਿਸ ਨਾਕੇ ਤੇ ਤੈਨਾਤ ਪੁਲਿਸ ਮੁਲਾਜ਼ਮਾਂ ਤੇ ਗੋਲੀਆਂ ਚਲਾ ਦਿੱਤੀਆਂ ਅਤੇ ਪੁਲਿਸ ਵੱਲੋਂ ਵੀ ਜਵਾਬੀ ਫਾਇਰਿੰਗ ਕੀਤੀ ਗਈ, ਜਿਸ ਦੌਰਾਨ ਜਤਿਨ ਨੂੰ ਗੋਲੀਆਂ ਲੱਗ ਗਈਆਂ ਅਤੇ ਉਹ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਲਈ ਸਿਵਲ ਹਸਪਤਾਲ ਫਿਰੋਜ਼ਪੁਰ ਵਿੱਚ ਦਾਖਲ ਕਰਵਾਇਆ ਗਿਆ ਹੈ।
ਜੀ, ਜਿਹੜਾ ਪਿੱਛੇ ਮਰਡਰ ਹੋਇਆ ਸੀਗਾ, ਉਹਦੇ ਵਿੱਚ ਜਿਹੜਾ ਇੱਕ ਗੁਰਸਿਮਰਨ ਏਲੀਅਸ ਜਤਨ ਕਾਲੀ, ਉਹ ਵਾਂਟਡ ਸੀ ਤੇ ਉਸ ਦੀ ਇਨਫੋਰਮੇਸ਼ਨ ਜਿਹੜੀ ਸਾਡੀ ਸਾਰੇ ਪਾਸਿਓਂ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਸੀ। ਇਨਫੋਰਮੇਸ਼ਨ ਮਿਲਣ ਤੇ ਪਤਾ ਲੱਗਿਆ ਵੀ ਉਹ ਇੱਧਰ RFK road ਤੇ ਅੱਗੇ ਸੋਢੀ ਵਾਲੇ ਦੇ ਕੋਲੇ ਇਧਰਲੇ ਪਾਸੇ ਉਹ ਘੁੰਮ ਫਿਰ ਰਿਹਾ ਤੇ ਇਨਫੋਰਮੇਸ਼ਨ ਬੇਸਡ ਨਾਕਾਬੰਦੀਆਂ ਕੀਤੀਆਂ ਗਈਆਂ। ਇੱਕ ਨਾਕੇ ਤੇ ਸਾਡੇ DSP city, DSP D, CA incharge ਤੇ SHO city ਵਗੈਰਾ ਉੱਥੇ ਸੀਗੇ, ਤਾਂ ਉਸ ਜਗ੍ਹਾ ਤੇ ਇੱਕ ਮੋਟਰਸਾਈਕਲ ਬਹੁਤ ਤੇਜ਼ ਰਫ਼ਤਾਰ ਚ ਆਇਆ, ਉਹਨੂੰ ਰੋਕਣ ਦਾ ਇਸ਼ਾਰਾ ਕੀਤਾ। ਉਸਨੇ ਉੱਥੋਂ ਭਜਾਉਣ ਦੀ ਕੋਸ਼ਿਸ਼ ਕੀਤੀ, ਗੱਡੀਆਂ ਨੇ ਫੋਲੋ ਕੀਤਾ ਤੇ ਉਸਨੇ ਅੱਗੇ ਪੁਲਿਸ ਪਾਰਟੀ ਤੇ ਫਾਇਰ ਕੀਤੇ।
ਜੀ।
ਉਹ ਫਾਇਰ ਸਾਡੀ ਗੱਡੀ ਦੇ ਸ਼ੀਸ਼ੇ ਤੇ ਵੀ ਵੱਜੇ, ਮਤਲਬ ਬਚਤ ਰਹਿ ਗਈ ਜਿਹੜਾ ਸਾਡੇ ਡਰਾਈਵਰ ਦੀ ਸੀਟ ਵੱਲ ਨੂੰ ਉਸਨੇ ਫਾਇਰ ਕੀਤਾ ਸੀ ਤੇ ਉਹਦੇ ਲੱਗ ਸਕਦਾ ਸੀ। ਤੇ ਉਹ ਜਦੋਂ ਗੱਡੀਆਂ ਰੋਕ ਕੇ ਜਵਾਬੀ ਫਾਇਰ ਕੀਤਾ ਅੱਗਿਓਂ ਉਸ ਨੂੰ ਵਾਰਨਿੰਗ ਦਿੰਦੇ ਹੋਏ, ਤਾਂ ਉਸ ਦੇ ਉਹ ਜ਼ਖਮੀ ਹੋ ਗਿਆ ਤੇ ਉਸ ਨੂੰ ਗ੍ਰਿਫਤਾਰ ਕੀਤਾ ਤੇ ਇਸੇ ਇਲਾਜ ਵਾਸਤੇ ਇੱਥੇ ਸਿਵਲ ਹਸਪੀਟਲ ਦਾਖਲ ਕਰਾਇਆ।
ਸਰ, ਜਿਸ ਵੈਪਨ ਨਾਲ ਉਸਨੇ ਫਾਇਰ ਕੀਤਾ, ਕਿ ਉਹੀ ਵੈਪਨ ਜੋ ਵਰਤਿਆ ਗਿਆ?
ਇਹ ਹਜੇ ਚੈੱਕ ਕਰਾਂਗੇ ਜੀ, ਚੈੱਕ ਕਰਾਂਗੇ। ਉਹ 32 ਬੋਰ ਦਾ ਇੱਕ ਪਿਸਟਲ ਹੈ ਜਿਸ ਦੇ ਨਾਲ ਫਾਇਰ ਕੀਤੇ ਆ, ਉਹ ਅਸੀਂ ਰਿਕਵਰ ਕੀਤਾ ਤੇ ਬਾਕੀ ਕੀ ਇਹ ਉਹੀ ਵੈਪਨ ਹੈ ਜਿਸ ਦੇ ਨਾਲ ਮਰਡਰ ਵੈਪਨ ਹੈ ਕਦੀ, ਇਹ ਬਾਅਦ ਦੀ ਤਫਤੀਸ਼ ਦਾ ਹਿੱਸਾ।
ਹੁਣ ਤੱਕ ਟੋਟਲ ਕਿੰਨੇ ਜਿਹੜੇ ਗ੍ਰਿਫਤਾਰ ਕਰ ਲਏ?
ਦੋ ਪਹਿਲਾਂ ਕੀਤੇ ਸੀ ਜੀ, ਇੱਕ ਕਨਵ ਤੇ ਹਰਸ਼, ਤੇ ਇਹ ਤੀਜਾ ਜਿਹੜਾ ਜਤਨ ਕਾਲੀ ਹੈ, ਇਹਨੂੰ ਗ੍ਰਿਫਤਾਰ ਕੀਤਾ।
ਇਹ ਫਿਰੋਜ਼ਪੁਰ ਦਾ ਹੀ ਰਹਿਣ ਵਾਲਾ ਜਾਂ ਆਸ-ਪਾਸ ਦਾ?
ਹਾਂਜੀ, ਇਹ ਇੱਥੇ ਨੇੜੇ ਪਿੰਡ ਹੈ ਬਦਨੀ ਜੈਮਲ ਸਿੰਘ ਪਿੰਡ ਦਾ ਤੇ ਪਰ ਇੱਥੇ ਹੀ ਪਟਿਆਲੀ ਬਸਤੀ 'ਚ ਹੀ ਰਹਿੰਦਾ ਸੀ ਪਿਛਲੇ ਕਾਫੀ ਸਮੇਂ ਤੋਂ।
ਬਦਨੀ ਜਾਮਲ।